ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਅਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਜਾਣਕਾਰੀ ਹੈ ਉਹ ਥੋੜ੍ਹੀ ਹਟ ਕੇ ਹੈ ਅਤੇ ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਕਦੇ ਵੀ ਕਿਸੇ ਕੋਈ ਕਰਮਚਾਰੀ ਨੂੰ, ਭੈਣ ਭਰਾ ਨੂੰ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਸਾਰੇ ਤੰਦਰੁਸਤੀ ਜਿਹੜੇ ਰਹਿਣ, ਖੁਸ਼ੀ ਖੁਸ਼ੀ ਆਪਣਾ ਜੀਵਨ ਬਤੀਤ ਕਰਨ। ਪਰ ਬਾਏ ਚਾਂਸ ਜੇਕਰ ਤੁਹਾਨੂੰ ਨੌਕਰੀ ਦੇ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਹਾਨੂੰ ਵਿਭਾਗ ਹੈ ਜਿਹੜਾ ਉਹ ਨੌਕਰੀ ਤੋਂ ਨਹੀਂ ਕੱਢ ਸਕਦਾ ਅਤੇ ਨਾ ਹੀ ਤੁਹਾਨੂੰ ਜਿਹੜੀ ਹੈਗੀ ਤੁਹਾਡੀ ਬਕਾਇਦਾ ਜਿੰਨੀ ਤਨਖਾਹ ਬਣਦੀ ਹੈ ਉਹ ਤੋਂ ਵਾਂਝਾ ਰੱਖ ਸਕਦਾ। ਇੱਥੋਂ ਤੱਕ ਕਿ ਜਿਹੜੀ ਪੈਨਸ਼ਨ ਤੁਹਾਡੀ ਬਾਅਦ 'ਚ ਬਣੂਗੀ ਰਿਟਾਇਰਮੈਂਟ ਤੋਂ ਬਾਅਦ, ਠੀਕ ਹੈ ਜੀ, ਜਾਂ ਤੁਹਾਡੇ ਕਾਰਜਕਾਲ ਤੋਂ ਬਾਅਦ, ਉਹ ਤੋਂ ਵੀ ਨਹੀਂ ਵਾਂਝਾ ਰੱਖ ਸਕਦਾ। ਠੀਕ ਹੈ, ਇੱਕ ਨਵੀਂ ਅਪਡੇਟ ਜਿਹੜੀ ਹਾਈ ਕੋਰਟ ਵੱਲੋਂ ਆਈ ਹੈ, ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ। ਖਾਸ ਕਰ ਇਹ ਵੀਡੀਓ ਤਾਂ ਹਰੇਕ ਕਰਮਚਾਰੀ, ਭਾਵ ਜਿਹੜੇ ਵੀ ਸਰਕਾਰੀ ਜੋਬ ਦੇ ਉੱਪਰ ਹੈ, ਉਹਨਾਂ ਨਾਲ ਸਾਂਝੀ ਕਰਨੀ ਬਣਦੀ ਹੈ। ਕਈਆਂ ਨੂੰ ਇਹਨਾਂ ਰੂਲਸ ਬਾਰੇ ਪਤਾ ਹੋਣਾ, ਪਰ ਜਿਹੜੇ ਮੇਰੇ ਭੈਣ ਭਰਾ ਪਹਿ ਨਵੇਂ ਨੇ ਹੈ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਸ਼ਾਇਦ ਨਹੀਂ ਪਤਾ ਹੁੰਦਾ ਅਤੇ ਕਈ ਵਾਰ ਸਰਕਾਰ ਜਿਹੜੀ ਇਹਨਾਂ ਚੀਜ਼ਾਂ ਨੂੰ ਅਣਦੇਖਿਆ ਵੀ ਕਰ ਦਿੰਦੀ ਹੈ। ਤਾਂ ਇੱਕ ਨਵਾਂ ਕੇਸ ਬਾਈ ਫਰਵਰੀ ਦਾ ਜਿਹੜਾ ਸਾਹਮਣੇ ਆਇਆ, ਨੌਕਰੀ ਦੌਰਾਨ ਅਪੰਗ ਹੋਣ 'ਤੇ ਈ ਟੀ ਟੀ ਅਧਿਆਪਕਾ ਨਰਿੰਦਰ ਕੌਰ ਦੇ ਹੱਕ ਵਿੱਚ ਹਾਈ ਕੋਰਟ ਦਾ ਇੱਕ ਅਹਿਮ ਫੈਸਲਾ। ਠੀਕ ਹੈ ਜੀ, ਜੀਵਨ ਭਰ ਜਾਂ ਸੇਵਾ ਮੁਕਤੀ ਤੱਕ ਪੂਰੀ ਤਨਖਾਹ ਅਤੇ ਸੇਵਾ ਮੁਕਤੀ ਤੋਂ ਬਾਅਦ ਪੈਨਸ਼ਨ ਲਾਭ ਵੀ ਯਕੀਨੀ ਬਣਾਉਣ ਦਾ ਹੁਕਮ ਹੈ। ਤਾਂ ਇਹ ਭੈਣ ਈ ਟੀ ਟੀ ਅਧਿਆਪਕ ਹੈ ਜੀ, ਫਿਰੋਜ਼ਪੁਰ ਜ਼ਿਲ੍ਹੇ ਤੋਂ ਹੈ, ਕਿ ਗਿਆਰਾਂ ਸਤੰਬਰ ਦੋ ਹਜ਼ਾਰ ਸੋਲਾਂ 'ਚ ਈ ਟੀ ਟੀ ਅਧਿਆਪਕ ਵਜੋਂ ਭਰਤੀ ਹੋਈ ਸੀ। ਉਸ ਤੋਂ ਬਾਅਦ ਇਹ ਜਿਹੜੀ ਆਪਣੇ ਸਰਕਾਰੀ ਪ੍ਰਾਇਮਰੀ ਸਕੂਲ ਸੋਢੀ ਨਗਰ ਫਿਰੋਜ਼ਪੁਰ ਵਿਖੇ ਜਿਹੜੀ ਤਾਇਨਾਤ ਸੀ, ਪਰ ਅੱਠ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਇਹ ਐਕਟਿਵਾ 'ਤੇ ਸਕੂਲ ਜਾਂਦੇ ਸਮੇਂ ਇਹ ਹਾਦਸਾਗ੍ਰਸਤ ਹੋ ਗਏ, ਜਿਸ ਦੌਰਾਨ ਇਹਨਾਂ ਦਾ ਫਿਰੋਜ਼ਪੁਰ ਦੇ ਹਸਪਤਾਲ 'ਚ ਇਲਾਜ ਹੋਇਆ ਅਤੇ ਨੱਬੇ ਪ੍ਰਤੀਸ਼ਤ ਜਿਹੜੇ ਇਹ ਸਰੀਰ ਇਹਨਾਂ ਦਾ ਅਪੰਗ ਹੋ ਗਿਆ ਅਤੇ ਇਹ ਬਿਲਕੁਲ ਚੱਲਣ ਫਿਰਨ ਤੋਂ ਅਸਮਰਥ ਹੋ ਗਏ, ਇੱਥੋਂ ਤੱਕ ਕਿ ਲਿਖਣ ਤੋਂ ਵੀ ਅਸਮਰਥ ਹੋ ਗਏ। ਤਾਂ ਉਸ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਆਪਣੀ ਜਿਹੜੀ ਪਟੀਸ਼ਨ ਉਹ ਦਾਇਰ ਕੀਤੀ। ਉਸ ਤੋਂ ਬਾਅਦ ਥੋੜ੍ਹਾ ਬਹੁਤ ਕੇਸ ਚੱਲਿਆ, ਪਰ ਦਫ਼ਤਰੀ ਕਾਰਵਾਈ ਲੱਗਦੀ ਰਹੀ, ਤਾਂ ਉਹਦੀ ਕੋਈ ਸੁਣਵਾਈ ਨਹੀਂ ਹੋਈ। ਠੀਕ ਹੈ ਜੀ, ਤਾਂ ਇੱਥੇ ਇੱਕ ਐਕਟ ਬਣਿਆ ਹੋਇਆ ਜੀ, ਅਪੰਗ ਵਿਅਕਤੀਆਂ ਦੇ ਅਧਿਕਾਰਤ ਐਕਟ ਦੋ ਹਜ਼ਾਰ ਸੋਲਾਂ ਦੁਆਰਾ ਪ੍ਰਦਾਨ ਕੀਤੀਆਂ ਗਈਆਂ ਸਾਰੀਆਂ ਸਹੂਲਤਾਂ ਦੇ ਅਧਿਕਾਰ ਪ੍ਰਦਾਨ ਕਰਨ ਦੀ ਬੇਨਤੀ ਕੀਤੀ ਗਈ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਅਪੰਗਤਾ ਜਿਹੜਾ ਐਕਟ ਬਣਿਆ ਹੋਇਆ, ਜਿਹਦੇ ਵਿੱਚ ਅਸੀਂ ਆਪਣੀ ਜਿਹੜੀ ਉਹ ਪਟੀਸ਼ਨ ਦਾਇਰ ਕਰ ਸਕਦੇ ਹਾਂ ਕੋਰਟ ਦੇ ਵਿੱਚ ਕਿ ਜਿਹੜਾ ਇੱਕ ਸਰਕਾਰੀ ਕਰਮਚਾਰੀ ਹੈ ਉਹ ਇੱਕ ਚੰਗੇ ਭਲੇ ਇਨਸਾਨ ਦੇ ਬਰਾਬਰ ਹੀ ਉਸ ਨੂੰ ਜਿਹੜਾ ਰੱਖਿਆ ਜਾਊਗਾ, ਜੇਕਰ ਉਹ ਨੌਕਰੀ ਦੌਰਾਨ ਅਪੰਗ ਹੋ ਜਾਂਦਾ, ਠੀਕ ਹੈ ਜੀ, ਕਿਸੇ ਕਾਰਨ ਜਿਹੜੀ ਘਟਨਾ ਵਾਪਰ ਜਾਂਦੀ ਹੈ।
ਤਾਂ ਇਸ ਤਰ੍ਹਾਂ ਕਰਦੇ ਜਿਹੜਾ ਹੈਗਾ ਉਹ ਫੈਸਲਾ ਸਾਹਮਣੇ ਆਇਆ ਕਿ ਕੋਰਟ ਨੇ ਇਹ ਫੈਸਲਾ ਉਸ ਭੈਣ ਦੇ ਹੱਕ ਵਿੱਚ ਦਿੱਤਾ ਹੈ ਕਿ ਉਸ ਨੂੰ ਉਮਰ ਭਰ ਭਾਵ ਜਾਂ ਜਿੰਨਾ ਚਿਰ ਉਹ ਜੋਬ 'ਤੇ ਰਹੂਗੀ, ਅਠਵੰਜਾ ਸਾਲ ਜਾਂ ਸੱਠ ਸਾਲ, ਠੀਕ ਹੈ ਜੀ, ਤਾਂ ਓਨਾ ਟਾਈਮ ਉਹਨੂੰ ਪੂਰੀ ਪੈਨਸ਼ ਸੋਰੀ ਪੂਰੀ ਤਨਖਾਹ ਦਿੱਤੀ ਜਾਊਗੀ, ਠੀਕ ਹੈ। ਜਿੰਨੀ ਉਹਦੀ ਬਣਦੀ ਹੈ ਪੂਰੀ ਤਨਖਾਹ ਦਿੱਤੀ ਜਾਊਗੀ ਅਤੇ ਉਸ ਤੋਂ ਬਾਅਦ ਪੈਨਸ਼ਨ ਲਈ ਵੀ ਵਿਚਾਰਿਆ ਜਾਊਗਾ, ਠੀਕ ਹੈ ਜੀ। ਪੈਨਸ਼ਨ ਲਾਭ ਵੀ ਉਸ ਨੂੰ ਜਿਹੜਾ ਉਹ ਦਿੱਤਾ ਜਾਊਗਾ। ਤਾਂ ਸਾਥੀ ਅਧਿਆਪਕ, ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਕਿਸੇ ਵੀ ਫੀਲਡ ਦੇ ਵਿੱਚ ਸਰਕਾਰੀ ਕਰਮਚਾਰੀ ਹੈ, ਕਿ ਦੋ ਹਜ਼ਾਰ ਸੋਲਾਂ ਦੇ ਐਕਟ ਅਨੁਸਾਰ ਜੇਕਰ ਕੋਈ ਸਰਕਾਰੀ ਕਰਮਚਾਰੀ ਨੌਕਰੀ ਦੇ ਦੌਰਾਨ ਕੋਈ ਦੁਰਘਟਨਾਗ੍ਰਸਤ ਹੋ ਜਾਂਦਾ ਹੈ ਤਾਂ ਉਸ ਨੂੰ ਜਿਹੜੀ ਹੈਗੀ ਆ ਆਪਣੀ ਜੋਬ ਕਾਰਜਕਾਲ ਦੇ ਦੌਰਾਨ ਪੂਰੀ ਤਨਖਾਹ ਮਿਲੂਗੀ ਅਤੇ ਜਿੰਨੀ ਉਹਦੀ ਪੈਨਸ਼ਨ ਬਣਦੀ ਹੈ ਪੈਨਸ਼ਨ ਵੀ ਦਿੱਤੀ ਜਾਊਗੀ, ਕਿ ਸਰਕਾਰ ਜਾਂ ਵਿਭਾਗ ਉਸ ਨੂੰ ਉਹਦੇ ਹੱਕ ਤੋਂ ਵਾਂਝਾ ਨਹੀਂ ਰੱਖ ਸਕਦਾ, ਠੀਕ ਹੈ ਜੀ। ਸੋ ਇਸ ਤਰ੍ਹਾਂ ਦੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੇ ਨਵੇਂ ਕਰਮਚਾਰੀ ਹੈ ਉਹਨਾਂ ਨੂੰ ਇਹਨਾਂ ਰੂਲਸ ਬਾਰੇ ਨਹੀਂ ਪਤਾ ਹੁੰਦਾ, ਹੈ ਨਾ? ਤਾਂ ਉਹਨਾਂ ਨੂੰ ਆਪਣਾ ਜਿਹੜਾ ਫਰਜ਼ ਬਣਦਾ ਕਿ ਉਹਨਾਂ ਨੂੰ ਇਹਨਾਂ ਜਾਣਕਾਰੀ ਦਿੱਤੀ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।